ਅਸੀਂ ਦੁਕਾਨ ਬੰਦ ਕਰਕੇ ਆ ਰਹੇ ਸੀ।
ਪਰ ਤੁਸੀਂ ਕਿਹਦੇ ਬਾਰੇ ਕੀ ਦੱਸੋਗੇ?
ਅਸੀਂ ਦੁਕਾਨ ਬੰਦ ਕਰਕੇ ਆ ਰਹੇ ਸੀ। ਜਦੋਂ ਅਸੀਂ ਧੂਰੀ ਪਿੰਡ ਤੋਂ ਵੜਨ ਲੱਗੇ ਤਾਂ ਮੂਹਰੇ ਬੰਦੇ ਖੜੇ ਸੀ ਦੋ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਹਾਂਜੀ, ਅਸੀਂ ਮੁੜਨ ਸਾਰ ਹੀ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ, ਉਹਨਾਂ ਨੇ ਇੱਕੋਦਮ ਹਮਲਾ ਕਰਤਾ। ਇੱਕ ਉਹਨਾਂ ਕੋਲ ਰਿਵਾਲਵਰ ਸੀ ਤੇ ਇੱਕ ਵੱਡੀ ਸਾਰੀ ਤਲਵਾਰ ਸੀ।
ਤੇ ਕੀ ਹੋਇਆ ਉਹਦੇ ਵਿੱਚ ਉਹਦੇ?
ਤੇ ਇੱਕੋਦਮ ਸਾਡੇ ਦੇ ਉਹਨਾਂ ਨੇ ਹਮਲਾ ਕਰਕੇ ਤਲਵਾਰ ਸਾਡੇ ਮੇਰੇ ਬੇਟੇ ਦੇ ਸਿਰ ਦੇ ਵਿੱਚ ਮਾਰੀ।
ਸਰ, ਕਿੱਥੇ ਕਿੱਥੇ ਸੱਟ ਲੱਗੀ ਹੈ?
ਗੋਡਿਆਂ ਤੇ ਲੱਗੀ ਜੀ ਤੇ ਸਿਰ ਸਿਰ ਦੇ ਵਿੱਚ ਲੱਗੀ ਜੀ, ਉਹਦੇ ਟਾਂਕੇ ਲੱਗੇ ਨੇ।
ਤੁਹਾ
ਉਹਨਾਂ ਦੀ ਇੱਛਾ ਕੀ ਸੀ?
ਸਾਨੂੰ ਲੁੱਟਣਾ ਜੀ।
ਤੁਹਾਡੀ ਸਰਕਾਰ ਤੋਂ ਕੀ ਮੰਗ ਹੈ ਜੀ ਹੁਣ?
ਸਰਕਾਰ ਤੋਂ ਕੀ ਮੰਗ ਹੈ? ਕੁਝ ਹੈ ਨਹੀਂ।
ਸਰਕਾਰ ਸਰਕਾਰ ਤਾਂ ਮੰਗ ਗਈ ਹੈ, ਉਧਰੋਂ ਇਧਰੋਂ ਵਪਾਰੀਆਂ ਨੂੰ ਉਹਨਾਂ ਦੇ ਬੰਦੇ ਲੁੱਟ ਰਹੇ ਨੇ, ਉਧਰੋਂ ਸਰਕਾਰ ਸਾਨੂੰ ਲੁੱਟੀ ਜਾਂਦੀ ਆ, ਕਦੇ ਜੀਐਸਟੀ ਦੇ ਥਰੂ ਜੇ ਕਦੇ ਕਾਸੇ ਦੇ ਐਕਟੀਵਿਟੀ ਦੇ ਤ- ਤਹਿਤ ਇਧਰੋਂ ਉਹਨਾਂ ਦੇ।
ਸਰਕਾਰ ਨੇ ਬੰਦੇ ਛੱਡ ਰੱਖੇ ਨੇ ਵੀ ਲੁੱਟੀ ਜਾਓ ਰਾਹਗੀਰਾਂ ਨੂੰ, ਵੀ ਜਿਹੜਾ ਕੁਝ ਮਿਲਦਾ ਲੈ ਲਓ।
ਕਾਰ ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਇਹੀ ਮੰਗ।
ਇਹਦੇ ਵਿੱਚ ਸਰਕਾਰ ਦਾ ਹੱਥ ਹੈ ਪੂਰਾ।